ਅਸੀਂ ਨਹੀਂ ਚਾਹੁੰਦੇ ਵੀ ਸਾਡਾ ਕੋਈ ਆਗੂ ਭੁੱਖ ਦੇ ਨਾਲ ਮਰੇ, ਸਾਡਾ ਕੋਈ ਆਗੂ ਐਕਸ਼ਨ ਤੋਂ ਪਹਿਲਾਂ ਉਹਨੂੰ ਕੁਝ ਹੋਵੇ। ਅਸੀਂ ਆਖਦੇ ਹਾਂ ਸਾਰੇ ਇਕੱਠੇ ਹੋ ਕੇ, ਇਕਜੁੱਟ ਹੋ ਕੇ ਸੰਯੁਕਤ ਕਿਸਾਨ ਮੋਰਚੇ ਦੀ ਮੀਟਿੰਗ ਸੱਦਣ, ਉੱਥੇ ਐਕਸ਼ਨ ਲਿਖਣ। ਜ਼ਰੂਰੀ ਨਹੀਂਗਾ ਜਿਹੜਾ MSP ਆ ਉਹ ਗੁੱਡੀਆਂ ਦਾ ਖੇਡ ਨਹੀਂਗਾ। ਕੱਲਾ ਪੰਜਾਬ ਤੇ ਹਰਿਆਣਾ ਦੋ ਸਟੇਟਾਂ ਭਾਰਤ ਨੂੰ ਨਹੀਂ ਜਿੱਤ ਸਕਦੀਆਂ, ਇਹ ਪੂਰਾ ਦੇਸ਼।
ਮੰਡੀਕਰਨ ਡਰਾਫਟ ਖਰੜਾ ਵਾਪਸ ਲਓ, ਵਾਪਸ ਲਓ, ਵਾਪਸ ਲਓ। ਖੇਤੀ ਮੰਡੀਕਰਨ ਡਰਾਫਟ ਖਰੜਾ ਵਾਪਸ ਲਓ, ਵਾਪਸ ਲਓ, ਵਾਪਸ ਲਓ। ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਦੇ ਸੰਘਰਸ਼ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਮੈਂ ਹਰਬੰਸ ਸਿੰਘ ਕੋਟਲੀ, ਜ਼ਿਲ੍ਹਾ ਪ੍ਰਧਾਨ BKU ਏਕਤਾ ਉਗਰਾਹਾਂ, ਸ੍ਰੀ ਮੁਕਤਸਰ ਸਾਹਿਬ। ਅੱਜ ਦੀ ਸਾਡੀ ਰੈਲੀ, ਕਿਉਂਕਿ ਸਾਡੇ ਜਿਹੜੇ ਕਿਸਾਨ ਬਾਰਡਰਾਂ ਤੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਤੇ ਸਿੱਧੂਪੁਰ ਜਥੇਬੰਦੀ ਵੱਲੋਂ ਦੋ ਫੋਰਮਾਂ ਵੱਲੋਂ ਜਿਹੜਾ ਉੱਥੇ ਲਗਾਤਾਰ ਪਿਛਲੀ ਫਰਵਰੀ ਤੋਂ ਧਰਨਾ ਲਾਇਆ ਜਾ ਰਿਹਾ, ਉਹਦੇ 'ਚ ਅਸੀਂ ਵੱਖ-ਵੱਖ ਤਰੀਕਿਆਂ ਨਾਲ ਜਦੋਂ ਵੀ ਉਹਨਾਂ 'ਤੇ ਕੋਈ ਸਰਕਾਰ ਦਾ ਸਖਤੀ ਹੋਈ ਹੈ ਤਾਂ ਅਸੀਂ ਆਪਣੇ ਤੌਰ 'ਤੇ ਤਾਲਮੇਲ ਕੀਤਾ ਹੈ। ਭਾਵੇਂ ਉਹਨਾਂ ਨੇ ਪਿਛਲੀ ਫਰਵਰੀ ਵੇਲੇ ਜਦੋਂ ਉਹਨਾਂ ਦੇ ਉੱਤੇ ਅੱਥਰੂ ਗੈਸ ਅਤੇ ਗੋਲੀਆਂ ਚੱਲੀਆਂ, ਇੱਕ ਕਿਸਾਨ ਸ਼ਹੀਦ ਵੀ ਹੋਇਆ, ਤਾਂ ਉਸ ਟਾਈਮ ਦੇ ਉੱਤੇ ਵੀ ਅਸੀਂ 3 ਘੰਟੇ ਫੌਰੀ 15 ਫਰਵਰੀ ਨੂੰ, 14 ਫਰਵਰੀ ਨੂੰ ਅਸੀਂ ਪੂਰੇ ਪੰਜਾਬ ਦੀਆਂ ਜਿਹੜੀਆਂ 3 ਘੰਟੇ ਜਿਹੜੀਆਂ ਟ੍ਰੇਨਾਂ ਜਾਮ ਕੀਤੀਆਂ ਸੀ। ਉਸ ਤੋਂ ਬਾਅਦ 15 ਤਰੀਕ ਛੱਡ ਕੇ 16 ਤਰੀਕ ਨੂੰ ਸੰਯੁਕਤ ਮੋਰਚੇ ਦੇ ਸੱਦੇ ਉੱਤੇ ਪੂਰੇ ਹਿੰਦੁਸਤਾਨ ਦੇ ਜਾਂ ਜਿਹੜਾ ਹੈ ਉਹ ਪੂਰਾ ਬੰਦ ਕੀਤਾ ਸੀ। ਆਪਣੀ ਜਥੇਬੰਦੀ ਵੱਲੋਂ ਵੀ ਪੰਜਾਬ ਦੇ ਵਿੱਚ ਜਿਹੜਾ ਹੋਕਾ ਦਿੱਤਾ ਸੀ, ਆਪਾਂ ਪੂਰਾ ਪੰਜਾਬ ਆ ਜਿਹੜਾ ਸਮੇਤ ਸ਼ਹਿਰਾਂ ਦੇ ਅਸੀਂ ਬੰਦ ਕਰਾਇਆ ਸੀ ਅਤੇ ਸੜਕਾਂ ਜਾਮ ਕੀਤੀਆਂ ਸੀ। ਇਸ ਲਈ ਅਸੀਂ ਜਿਹੜਾ ਉਹਨਾਂ ਦਾ ਤਾਲਮੇਲ ਲਗਾਤਾਰ ਅਸੀਂ ਕਰਦੇ ਰਹੇ ਹਾਂ। ਇਹ ਠੀਕ ਹੈ ਕਿ ਕੋਈ ਵਿਚਾਰਾਂ ਦਾ ਫਰਕ ਹੋ ਸਕਦਾ ਹੈ, ਕੋਈ ਜਥੇਬੰਦੀਆਂ ਦਾ ਇਹ ਨਹੀਂ ਕਹਿ ਸਕਦੇ ਵੀ ਉਹ ਕਿਵੇਂ ਆ ਜਾਂ ਕਿਵੇਂ ਨਹੀਂ, ਪਰ ਉਹ ਕਿਸਾਨੀ ਮੰਗਾਂ ਵਾਸਤੇ ਗਈਆਂ ਹੋਈਆਂ, ਉਹਨਾਂ ਮੰਗਾਂ ਵਾਸਤੇ ਗਈਆਂ ਜਿਹੜੀਆਂ ਦਿੱਲੀ ਦੀਆਂ ਰਹਿੰਦੀਆਂ ਮੰਗਾਂ ਸੀ, ਉਹਦੇ ਵਾਸਤੇ ਦਾ ਜਿਹੜਾ ਸਾਡਾ ਤਾਲਮੇਲ ਉਹ ਜਾਰੀ ਹੈ। ਅੱਜ ਫੇਰ ਉਹਨਾਂ ਨੇ ਜਿਹੜਾ 3 ਘੰਟੇ ਜਿਹੜਾ ਟ੍ਰੇਨਾਂ ਜਾਮ ਕਰਨ ਦਾ ਸੱਦਾ ਦਿੱਤਾ ਹੋਇਆ ਅਤੇ ਸਾਡੀ ਜਥੇਬੰਦੀ ਵੱਲੋਂ ਜਿਹੜਾ ਸਾਨੂੰ ਆਇਆ ਵੀ ਸਾਰੇ ਪੰਜਾਬ ਦੇ ਬਲਾਕਾਂ ਦੇ ਵਿੱਚ ਜਿਹੜੇ ਆਪਾਂ ਮੋਟਰਸਾਈਕਲਾਂ 'ਤੇ ਝੰਡਾ ਮਾਰਚ ਕਰਨੇ ਆ ਸਾਡੇ ਲੋਕਾਂ ਨੂੰ ਇਹ ਦੱਸਣ ਵਾਸਤੇ, ਅਤੇ ਨਾਲ ਇੱਕ ਹੋਰ ਜਿਹੜਾ ਖਰੜਾ ਇੱਥੋਂ ਦੀ ਕੇਂਦਰ ਸਰਕਾਰ ਨੇ ਪੰਜਾਬ ਸਰਕਾਰ ਨੂੰ ਭੇਜਿਆ, ਜਿਹੜਾ ਸਾਡਾ ਮੰਡੀਕਰਨ ਬੋਰਡ ਹੈ ਉਹਨੂੰ ਖਤਮ ਕਰਨ ਜਾ ਰਹੇ ਹੈ।
ਇਹ ਪਿਛਲੀ 25 ਫਰਵਰੀ ਨੂੰ ਘੱਲਿਆ ਸੀ। 10 ਦਿਨਾਂ ਦਾ ਸਰਕਾਰ ਨੂੰ ਉਹਨਾਂ ਨੇ ਟਾਈਮ ਦਿੱਤਾ ਸੀ ਵੀ ਸਾਨੂੰ ਦੱਸੋ ਵੀ ਇਹਦੇ 'ਚ ਕੀ ਫਰਕ ਪਾਉਣ ਵਾਲਾ ਜਾਂ ਕਿਵੇਂ ਹੈ। ਪਰ ਅਫਸੋਸ ਦੀ ਗੱਲ ਹੈ ਕਿ ਸਾਡੀ ਉਹ ਆਮ ਪਾਰਟੀ, ਜਿਹੜੇ ਸਾਡੇ ਘਰਾਂ ਤੋਂ ਚੱਲੀ ਹੋਈ ਪਾਰਟੀ ਹੈ, ਸੱਥਾਂ ਤੋਂ ਚੱਲੀ ਹੋਈ ਕਹਿੰਦੇ ਆ, ਉਸ ਨੇ ਵੀ ਅੱਜ ਤੱਕ ਉਹਨੂੰ ਜਨਤਕ ਨਹੀਂ ਕੀਤਾ, ਕਿਸੇ ਜਥੇਬੰਦੀ ਨੂੰ, ਕਿਸੇ ਮੀਡੀਆ ਰਾਹੀਂ ਇਹ ਦੱਸਿਆ ਨਹੀਂ ਉਹਦੇ ਵਿੱਚ ਕੀ ਹੈ। ਪਰ ਸਾਨੂੰ ਪਿਛਲੇ ਦਿਨੀ ਸਾਡੇ ਜਿਹੜੇ ਆਪਣੇ ਬੁੱਧੀਜੀਵੀ ਪੱਤਰਕਾਰ ਵੱਲੋਂ, ਹਮੀਰ ਜੀ ਵੱਲੋਂ ਇਹ ਆਇਆ ਕਿ ਉਹਨਾਂ ਕੋਈ ਉੱਥੇ ਲੀਕ ਹੋਇਆ ਜਿਹੜਾ ਉਹਨਾਂ ਨੂੰ ਪਹੁੰਚਿਆ, ਤਾਂ ਉਹਨਾਂ ਨੇ ਸਾਨੂੰ ਦੱਸਿਆ ਵੀ ਇਹ ਬਹੁਤ ਘਾਤਕ ਹੈ। ਜਿਹੜੀ ਸਰਕਾਰ, ਜਿਹੜੇ ਆਪਾਂ ਖੇਤੀ ਕਾਲੇ ਕਾਨੂੰਨ ਲਗਭਗ ਆਪਾਂ ਪੂਰਾ ਸਾਲ 13 ਮਹੀਨੇ ਬਹਿ ਕੇ ਰੱਦ ਕਰਾਏ ਸੀ, ਉਹ ਟੇਢੇ ਤਰੀਕੇ ਨਾਲ ਸਾਡੇ ਤੇ ਜਿਹੜੇ ਫੇਰ ਲਾਗੂ ਕਰ ਰਹੇ ਆ।
ਉਹ ਉਸ ਟਾਈਮ ਕਲੀਅਰ ਨਹੀਂ ਕੀਤੇ ਗਏ।
ਕਲੀਅਰ ਤਿੰਨ ਕਾਨੂੰਨ ਤਾਂ ਰੱਦ ਕੀਤੇ ਸੀ, ਪਰ ਜਿਹੜੀ ਖੇਤੀ ਮੰਡੀ ਹੈ, ਜਿਹੜੀ ਮੰਡੀ ਤੋੜਤੀ, ਤਾਂ ਉਹ ਵੀ ਕਾਨੂੰਨਾਂ ਨਾਲ ਤਾਲਮੇਲ ਕਰਦੀ ਹੈ ਨਾ। ਫਿਰ
ਉਹਦੇ ਵਿੱਚ ਨਹੀਂ ਲਿਖਿਆ ਜਿਹੜਾ ਮੈਨੀਫੈਸਟੋ ਇਹਨਾਂ ਨੇ ਦਿੱਤਾ ਜਦੋਂ?
ਲਿਖਿਆ ਸਾਰਾ ਕੁਛ ਸੀ, ਤਿੰਨ ਕਾਲੇ ਕਾਨੂੰਨ ਉਹਦੇ ਵਿੱਚ ਹੀ ਆਉਂਦੇ ਸੀ। ਉਦੋਂ ਵੀ ਮੰਡੀਆਂ ਖਤਮ ਕਰਦੇ ਸੀ, ਠੇਕੇ ਤੇ ਨੀਤੀ ਲਿਆਂਦੀ ਸੀ, ਹੋਰ ਨੀਤੀਆਂ ਸੀ ਜਿਹੜੀਆਂ ਜਿਹਦੇ ਤੇ ਆਪਾਂ ਲੜੇ ਆ, ਉਹ ਖਤਮ ਕਰਨ ਦੀਆਂ ਗੱਲਾਂ ਖਤਮ ਹੋਈਆਂ ਸੀ। ਖਤਮ ਇਸ ਤਰ੍ਹਾਂ ਹੋਈਆਂ ਸੀ, ਰਾਜ ਸਭਾ ਲੋਕ ਸਭਾ ਦੇ ਵਿੱਚੋਂ ਜਿਵੇਂ ਬਿੱਲ ਆਇਆ ਸੀ ਉਵੇਂ ਰਾਸ਼ਟਰਪਤੀ ਜੀ ਦੇ ਸਾਈਨ ਕਰਕੇ ਉਹਨੂੰ ਵਾਪਸ ਹੋਇਆ, ਮੁਕੰਮਲ ਕੰਮ ਕਰਕੇ ਆਏ ਸੀ। ਪਰ ਉਦੋਂ ਵੀ ਉੱਥੋਂ ਦੇ ਖੇਤੀਬਾੜੀ ਮੰਤਰੀ ਤੋਮਰ ਨੇ ਕਿਹਾ ਸੀ ਵੀ ਅਸੀਂ ਇੱਕ ਕਦਮ ਪਿਛਾਂਹ ਹਟੇ ਤੇ ਦੋ ਗਾਂਹ ਵਧਾਂਗੇ। ਅੱਜ ਉਹ ਭਰਾਵੋ ਦੋਹਾਂ ਗਾਂਹ ਵਧੇ। ਇਸ ਲਈ ਅੱਜ ਇਹ ਜਿਹੜੇ ਹੈਗੇ ਆ, ਜਿਹੜਾ ਇਹ ਖਰੜਾ, ਇਹ ਇਕੱਲੇ ਕਿਸਾਨਾਂ ਦਾ ਨਹੀਂ, ਪੂਰੇ ਲੋਕਾਂ ਦਾ। ਜਿਵੇਂ ਮੰਡੀਆਂ 'ਚ ਇੱਥੋਂ ਦੇ ਟਰੱਕਾਂ ਵਾਲੇ ਆ, ਇੱਥੋਂ ਦੇ ਜਿਹੜੇ ਮਜ਼ਦੂਰ ਕੰਮ ਕਰਦੇ ਆ, ਆੜ੍ਹਤੀਏ ਆ ਤੇ ਉਹਨਾਂ ਦੇ ਮੁਲਾਜ਼ਮ ਹੈ, ਇਹ ਸਾਰੀ ਵੱਡੀ ਪੱਧਰ 'ਤੇ ਬੇਰੁਜ਼ਗਾਰ ਹੋਣਗੇ। ਤੇ ਇਸ ਖਰੜੇ ਦੇ ਵਿੱਚ ਮਜ਼ਦੂਰਾਂ ਨੂੰ ਜਿਹੜੀ ਵੰਡ ਪ੍ਰਣਾਲੀ ਰਾਹੀਂ, ਜਿਹੜੀ ਜਨਤਕ ਵੰਡ ਪ੍ਰਣਾਲੀ ਰਾਹੀਂ ਜਿਹੜਾ ਕੋਈ ਮਾੜਾ ਮੋਟਾ ਕੋਈ ਅਨਾਜ ਆਉਂਦਾ ਕੋਈ, ਉਹ ਵੀ ਹੈ ਜਿਹੜਾ ਉਹ ਖਤਮ ਹੋਣਾ, ਕਿਉਂਕਿ ਜਦੋਂ ਪ੍ਰਾਈਵੇਟ ਹੱਥਾਂ 'ਚ ਜਾਵੇ ਤਾਂ ਉਹ ਇਹ ਨਹੀਂ ਦੇਣਗੇ।
ਜਿਵੇਂ ਤੁਸੀਂ ਕਿਹਾ ਵੀ ਸੋਨੂੰ ਸੱਦਾ ਆਇਆ, ਸੱਦਾ ਠੀਕ ਹੈ, ਉਹ ਸਾਥੀ ਗੈਰ ਰਾਜਨੀਤਿਕ ਸੰਯੁਕਤ ਮੋਰਚਾ ਜਿਹੜਾ ਉਹ ਆਪਦੇ ਤੌਰ ਤੇ ਉੱਥੇ ਦਿੱਲੀ ਨੂੰ ਜਾ ਰਿਹਾ ਸੀ, ਠੀਕ ਆ, ਰਹਿੰਦੀਆਂ ਹੋਈਆਂ ਮੰਗਾਂ ਜਿਹੜੀਆਂ ਰਹਿੰਦੀਆਂ, ਠੀਕ ਆ, ਸੰਯੁਕਤ ਕਿਸਾਨ ਮੋਰਚੇ ਤੋਂ ਵੱਖਰਾ ਉਹਨਾਂ ਨੇ ਮੋਰਚਾ ਬਣਾਇਆ ਹੋਇਆ ਸੀ। ਜਦੋਂ ਜਦੋਂ ਉਹਨਾਂ ਤੇ ਜ਼ਬਰ ਹੋਇਆ, ਉਦੋਂ ਉਦੋਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਅਸੀਂ ਐਕਸ਼ਨ ਵੀ ਕੀਤੇ ਆ, ਸਟੇਟਮੈਂਟਾਂ ਵੀ ਜਾਰੀ ਕੀਤੀਆਂ। ਜ਼ਰੂਰੀ ਨਹੀਂ ਹੁੰਦਾ ਤੁਸੀਂ ਉਸ ਮੋਰਚੇ 'ਚ ਜਾ ਕੇ ਸਪੋਰਟ ਕਰ ਸਕਦੇ ਹੋ। ਤੁਸੀਂ ਸਪੋਰਟ ਕਿਸ ਆਧਾਰ ਤੇ ਕਰ ਸਕਦੇ ਹੋ, ਕਿੱਥੇ ਕਰ ਸਕਦੇ ਹੋ, ਕਿਵੇਂ ਖੜ ਸਕਦੇ ਹੋ, ਕਿਵੇਂ ਲੜ ਸਕਦੇ ਹੋ, ਕਿਵੇਂ ਸਰਕਾਰਾਂ ਨੂੰ ਸੰਕੇਤ ਕਰ ਸਕਦੇ ਹੋ ਵੀ ਜ਼ਬਰ ਕੀਤਾ ਤਾਂ ਖਬਰਦਾਰ ਹੋ ਜਾਓ। ਉਹ ਸਾਡੇ ਸਾਥੀ ਹੈ। ਜ਼ਰੂਰੀ ਨਹੀਂ ਵੀ ਅਸੀਂ ਜਾ ਕੇ ਉੱਥੇ ਵਿੱਚ ਜਾ ਕੇ ਐਕਸ਼ਨ ਕਰਨਾ। ਹੁਣ ਤੁਸੀਂ ਦੇਖੋਗੇ ਵੀ ਹੁਣ ਕਹਿ ਦਿੰਦੇ ਆ ਵੀ ਕਿਸਾਨ ਜਥੇਬੰਦੀਆਂ ਇਕੱਠੀਆਂ ਕਿਉਂ ਨਹੀਂ ਹੁੰਦੀਆਂ? ਇੱਕ ਪਰਿਵਾਰ ਦੇ ਵਿੱਚ ਦੋ ਭਾਈ ਹੁੰਦੇ ਆ, ਉਹਨਾਂ ਦੇ ਵਿਚਾਰ ਮਿਲਦੇ ਆ? ਉਹ ਵੀ ਅੱਡੋ ਅੱਡ ਹੁੰਦੇ ਆ। ਇੱਕ ਪਿਓ ਤੇ ਇੱਕ ਪੁੱਤ ਦੇ ਵਿਚਾਰ ਨਹੀਂ ਮਿਲਦੇ, ਇੱਕ ਸਕੇ ਭਰਾਵਾਂ ਦੇ ਵਿਚਾਰ ਨਹੀਂ ਮਿਲਦੇ, ਇੱਕ ਸਕੇ ਭਾਈਆਂ ਦੇ ਵਿਚਾਰ ਨਹੀਂ ਮਿਲਦੇ, ਇੱਕ ਸਕੇ ਮਾਂ ਤੇ ਪੁੱਤ ਦੇ ਵਿਚਾਰ ਨਹੀਂ ਮਿਲਦੇ। ਇਹ ਜ਼ਰੂਰੀ ਨਹੀਂ ਹੁੰਦਾ ਵੀ ਸਾਰਿਆਂ ਦੇ ਵਿਚਾਰ ਮਿਲਣ ਤੇ ਉਹ ਇੱਕ ਨਿਸ਼ਾਨੇ ਤੇ ਜਾਣ।
ਜਦੋਂ ਦਿੱਲੀ ਮੋਰਚਾ ਲੱਗਿਆ ਉਦੋਂ ਇੱਕ ਇੱਕ ਨਿਸ਼ਾਨਾ ਮਾਰਿਆ ਸੰਯੁਕਤ kisan morcha, ਉਦੋਂ 32 ਤੋਂ 33 ਜਥੇਬੰਦੀਆਂ ਪੰਜਾਬ ਦੀਆਂ ਇਕੱਠੀਆਂ ਹੋਈਆਂ, ਜਿਹਦੇ ਵਿੱਚ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਨੇ ਸੰਯੁਕਤ ਕਿਸਾਨ ਮੋਰਚੇ ਦੀ ਅਸੀਂ ਸਾਂਝ ਕੀਤੀ। ਸਾਡੀ ਸਟੇਜ ਵੱਖਰੀ ਸੀ, ਪਰ ਜਿੱਥੇ ਸਾਂਝ ਕਰਨ ਦੀ ਲੋੜ ਸੀ ਉੱਥੇ ਸਾਂਝ ਕੀਤੀ। ਅੱਜ ਹਾਲਾਤ ਉਹ ਬਣ ਗਏ ਆ ਵੀ ਇਕਜੁੱਟ ਹੋ ਕੇ ਨਿਸ਼ਾਨਾ ਮਾਰਨ ਦੀ ਲੋੜ ਹੈ। ਅੱਜ ਸਾਡਾ ਸਾਥੀ ਡੱਲੇਵਾਲ ਸਾਹਿਬ ਸਤਿਕਾਰਯੋਗ ਨੇ, ਅੱਜ ਮਰਨ ਵਰਤ ਤੇ ਬੈਠੇ ਨੇ। ਸਰਕਾਰਾਂ ਤਾਂ ਸਾਨੂੰ ਚਾਹੁੰਦੀਆਂ ਨੇ ਵੀ ਇਹਨਾਂ ਨੂੰ ਮਾਰੋ, ਸਰਕਾਰਾਂ ਤਾਂ ਸਾਡੇ ਤੇ ਗੋਲੀਆਂ ਵਾਰ ਰਹੀਆਂ ਨੇ, ਸਰਕਾਰਾਂ ਤਾਂ ਸਾਡੇ ਤੇ ਅੱਥਰੂ ਗੈਸ ਦੇ ਗੋਲੇ ਸੱਟ ਰਹੀਆਂ ਨੇ, ਸਰਕਾਰਾਂ ਤਾਂ ਸਾਨੂੰ ਅੰਨੇ ਕਰ ਰਹੀਆਂ ਨੇ, ਤੇ ਸਰਕਾਰਾਂ ਤਾਂ ਚਾਹੁੰਦੀਆਂ ਨੇ ਵੀ ਇਹ ਆਗੂ ਮਰਨ, ਜਥੇਬੰਦੀਆਂ ਖਤਮ ਹੋਵੇ। ਅਸੀਂ ਨਹੀਂ ਚਾਹੁੰਦੇ ਵੀ 45 ਸਾਲ ਦਾ ਜਿਹੜਾ ਜਥੇਬੰਦਕ ਢਾਂਚੇ ਦੇ ਨਾਲ ਜਿਹੜਾ ਆਗੂ ਜੁੜਿਆ ਹੋਇਆ ਅੱਜ ਉਹਨੂੰ ਕੁਝ ਹੋਵੇ। ਅੱਜ ਲੋੜ ਇਹ ਆ ਵੀ ਨਿਸ਼ਾਨਾ ਕਿੱਥੇ ਮਾਰਨਾ, ਅੱਜ ਇਕੱਠੇ ਹੋਣ ਦੀ ਲੋੜ ਹੈ। ਸਰਕਾਰਾਂ ਨੇ ਤਾਂ MSP ਤਾਂ ਕੀ ਦੇਣੀ ਸੀ, ਉਹ ਤਾਂ 22-23 ਦਿਨਾਂ ਤੋਂ ਭੁੱਖ ਹੜਤਾਲ ਤੇ ਬੈਠੇ ਆ। ਸਰਕਾਰ ਨੇ ਤਾਂ, ਸੈਂਟਰ ਸਰਕਾਰ ਨੇ ਪੰਜਾਬ ਸਰਕਾਰ ਨੂੰ ਅੱਡੋ ਅੱਡ ਸਟੇਟਾਂ ਨੂੰ ਖਰੜਾ ਭੇਜਤਾ ਵੀ ਮੰਡੀਕਰਨ ਨੂੰ ਕਿਵੇਂ ਖਤਮ ਕਰਨਾ ਹੈ, ਪ੍ਰਾਈਵੇਟ ਜਿਹੜੇ ਪਲੇਅਰ ਆ ਉਹਨਾਂ ਨੂੰ ਮੰਡੀਆਂ ਦੇ ਵਿੱਚ ਵਾੜਨਾ ਤੇ ਮੰਡੀਕਰਨ ਖਤਮ ਕਰਕੇ ਤੇ ਪੰਜਾਬ ਦੇ ਲੋਕਾਂ ਨੂੰ ਤੇ ਦੂਜੇ ਸਟੇਟ ਆ ਜਿਹੜੇ ਦੇਸ਼ ਨੂੰ ਕਿਵੇਂ ਗੁਲਾਮ ਕਰਨਾ ਤੇ ਖੇਤੀ ਨੂੰ ਖੋਹਣਾ। ਅੱਜ ਹਾਲਾਤ ਤਾਂ ਉਹ ਬਣ ਗਏ। ਅੱਜ ਅਸੀਂ ਤਾਲਮੇਲ ਮਾ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਪਿੰਡਾਂ ਦੇ ਵਿੱਚ ਮਾਰਚ ਕਰ ਰਹੇ ਹਾਂ। ਸੰਯੁਕਤ kisan morcha ਉਹ 23 ਤਰੀਕ ਨੂੰ ਪ੍ਰੋਗਰਾਮ ਲਿਖਿਆ ਹੋਇਆ, ਉਹ ਵੀ ਕਰ ਰਹੇ ਆ। ਅੱਜ ਪਿੰਡਾਂ 'ਚ ਪ੍ਰੋਗਰਾਮ ਕਰਕੇ ਲੋਕਾਂ ਨੂੰ ਜਾਗਰੂਕ ਕਰ ਰਹੇ ਆ ਵੀ ਇੱਕ ਖਰੜਾ ਹੋਰ ਆ ਗਿਆ, ਤਿੰਨ ਖੇਤੀ ਕਾਲੇ ਕਾਨੂੰਨ ਆ ਜਿਹੜੇ ਉਹ ਉਤਲੀ ਫਿਰਨੀ ਹੋ ਕੇ ਵਿਚਾਲੜੀ ਗਲੀ ਸਰਕਾਰ ਪੈ ਚੁੱਕੀ ਹੈ। ਪੰਜਾਬ ਤੇ ਸੈਂਟਰ ਸਰਕਾਰ ਇਹਨੂੰ ਲਾਗੂ ਕਰਨਾ ਚਾਹੁੰਦੀ ਹੈ। ਲੋਕਾਂ ਨੂੰ ਖੜੇ ਹੋਣ ਦੀ ਲੋੜ ਹੈ। ਇਹ ਫੇਰ ਅਸੀਂ ਮੋਰਚੇ ਜਿੱਤਾਂਗੇ। ਜੇ ਘਰਾਂ 'ਚ ਬੈਠੇ ਰਹੇ ਇਹ ਹੱਲ ਨਹੀਂ ਹੋਣਾ। ਸਾਡੇ ਸਾਥੀਆਂ ਨੂੰ ਵੀ ਬੇਨਤੀ ਕਰਦੇ ਹਾਂ ਵੀ ਇਕਜੁੱਟ ਹੋ ਕੇ ਲੜਾਈ ਲੜਨੀ ਪਊਗੀ ਸਾਨੂੰ। ਅਸੀਂ ਨਹੀਂ ਚਾਹੁੰਦੇ ਵੀ ਸਾਡਾ ਕੋਈ ਆਗੂ ਭੁੱਖ ਦੇ ਨਾਲ ਮਰੇ, ਸਾਡਾ ਕੋਈ ਆਗੂ ਐਕਸ਼ਨ ਤੋਂ ਪਹਿਲਾਂ ਉਹਨੂੰ ਕੁਝ ਹੋਵੇ। ਅਸੀਂ ਆਖਦੇ ਹਾਂ ਸਾਰੇ ਇਕੱਠੇ ਹੋ ਕੇ, ਇਕਜੁੱਟ ਹੋ ਕੇ ਸੰਯੁਕਤ ਕਿਸਾਨ ਮੋਰਚੇ ਦੀ ਮੀਟਿੰਗ ਸੱਦਣ, ਉੱਥੇ ਐਕਸ਼ਨ ਲਿਖਣ। ਜ਼ਰੂਰੀ ਨਹੀਂਗਾ ਜਿਹੜਾ MSP ਆ ਉਹ ਗੁੱਡੀਆਂ ਦਾ ਖੇਡ ਨਹੀਂਗਾ। ਕੱਲਾ ਪੰਜਾਬ ਤੇ ਹਰਿਆਣਾ ਦੋ ਸਟੇਟਾਂ ਭਾਰਤ ਨੂੰ ਨਹੀਂ ਜਿੱਤ ਸਕਦੀਆਂ, ਇਹ ਪੂਰਾ ਦੇਸ਼ ਪੱਧਰ ਦਾ ਅੰਦੋਲਨ ਹੋਊਗਾ। ਪੱਛਮੀ ਬੰਗਾਲ ਉੱਠੂ, ਉੱਤਰਾਖੰਡ ਉੱਠੂਗਾ, ਝਾਰਖੰਡ ਉੱਠੂਗਾ, ਮਹਾਰਾਸ਼ਟਰ ਉੱਠੂਗਾ, ਯੂਪੀ ਉੱਠੂਗਾ, ਇਹ ਸਾਰੀਆਂ ਰਾਜਸਥਾਨ ਉੱਠੂਗਾ, ਪੰਜਾਬ ਉੱਠੂਗਾ, ਹਰਿਆਣਾ ਉੱਠੂਗਾ। ਇਹ ਵੱਡੀਆਂ ਵੱਡੀਆਂ ਸਟੇਟਾਂ ਸਾਰੀਆਂ ਉੱਠ ਕੇ ਦੇਸ਼ ਪੱਧਰ ਦਾ ਮਾਹੌਲ ਬਣਾ ਕੇ ਚੁੱਲ੍ਹੇ ਚੁੱਲ੍ਹੇ ਤੇ ਗੱਲ ਲਿਜਾ ਕੇ MSP ਦਾ ਮੁੱਦਾ ਸਮਝਾ ਕੇ ਇਹ ਫੇਰ ਮੋਰਚੇ ਲੱਗਣਗੇ। ਉਹ ਕਿੰਨਾ ਚਿਰ ਮੋਰਚੇ ਚੱਲਦੇ ਆ, ਉਹ ਲੜਾਈ ਲੜਾਂਗੇ, ਫੇਰ ਜਾ ਕੇ ਕੋਈ MSP ਦਾ ਮੂੰਹ ਸਿਰ ਬਣੂਗਾ। ਸਰਕਾਰਾਂ ਨੇ ਧਾਰ ਲਿਆ ਵੀ ਇਹ ਖੇਤੀ ਤੇ ਹਮਲਾ ਕਰਨਾ, ਖੇਤੀ ਨੂੰ ਖਤਮ ਕਰਨਾ, ਦੁਕਾਨਦਾਰਾਂ ਨੂੰ ਖਤਮ ਕਰਨਾ, ਛੋਟਾ ਵਪਾਰੀ ਖਤਮ ਕਰਨਾ, ਛੋਟਾ ਸ਼ੈਲਰ ਵਾਲਾ ਖਤਮ ਕਰਨਾ, ਮਜ਼ਦੂਰ ਖਤਮ ਕਰਨਾ, ਲੋਕਾਂ ਨੂੰ ਗੁਲਾਮ ਬਣਾਉਣਾ। ਇਸ ਪੱਧਰ ਤੇ ਮੋਦੀ ਸਰਕਾਰ ਉਤਰ ਆਈ ਹੈ। 23 ਦਿਨ ਹੋ ਗਏ ਸਾਡੇ ਆਗੂ ਨੂੰ ਬੈਠੇ ਨੂੰ, ਉਹਨਾਂ ਦੀ ਕੋਈ ਸਾਰ ਨਹੀਂ ਲਈ, ਉਹਨਾਂ ਨੂੰ ਕੋਈ ਮੀਟਿੰਗ ਨਹੀਂ ਦਿੱਤੀ। ਉਹਦੇ ਵਿੱਚ ਪੰਜਾਬ ਦੀ ਸਰਕਾਰ ਵੀ ਦੋਸ਼ੀ ਬਣਦੀ ਹੈ, ਹਰਿਆਣਾ ਸਰਕਾਰ ਵੀ ਦੋਸ਼ੀ ਬਣਦੀ ਹੈ, ਕਿਉਂਕਿ ਅੱਜ ਉਹ ਆਗੂ ਨੂੰ ਕੁਝ ਹੁੰਦਾ ਹੈ, ਇਹ ਸਰਕਾਰਾਂ, ਇੱਥੋਂ ਦਾ ਪ੍ਰਸ਼ਾਸਨ ਹੈ, ਇੱਥੋਂ ਦੇ ਲੋਕ ਜਿਹੜੇ ਵੱਡੀਆਂ ਵੱਡੀਆਂ ਕੁਰਸੀਆਂ ਤੇ ਬੈਠੇ ਆ, ਇਹ ਲੋਕ ਜ਼ਿੰਮੇਵਾਰ ਹੋਣਗੇ। ਇਸ ਕਰਕੇ ਅਸੀਂ ਸਾਥੀਆਂ ਨੂੰ ਤੁਹਾਨੂੰ ਦੁਬਾਰਾ ਫੇਰ ਦੱਸ ਦਈਏ, ਜ਼ਰੂਰੀ ਨਹੀਂ ਹੁੰਦਾ ਵੀ ਤੁਸੀਂ ਵਿੱਚ ਜਾ ਕੇ ਹੀ ਐਕਸ਼ਨ ਕਰੋਗੇ ਫੇਰ ਹੀ ਤੁਸੀਂ ਹਮਾਇਤ ਕਰ ਸਕਦੇ ਹੋ, ਹਮਾਇਤ ਤੁਸੀਂ ਬਾਹਰੋਂ ਵੀ ਕਰ ਸਕਦੇ ਹੋ।
ਇਹ ਸਨ ਜੀ ਸਾਡੇ ਨਾਲ ਬਿੱਟੂ ਸਿੰਘ ਮੱਲਣ ਜੀ, ਬਹੁਤ ਬਹੁਤ ਧੰਨਵਾਦ ਜੀ।